ਅੱਜ ਦੀ ਜਿਹੜੀ ਮੀਟਿੰਗ ਆ, ਇਸ ਵਿਸ਼ੇ ਤੋਂ ਹੀ ਆ, ਜਿਵੇਂ ਪਿਛਲਾ ਲੰਮੇ ਸਮੇਂ ਤੋਂ ਚੱਲਿਆ ਸੰਘਰਸ਼ ਔਰ ਉਸ ਸੰਘਰਸ਼ ਤੇ ਪੰਜਾਬ ਸਰਕਾਰ ਨੇ ਅੰਨ੍ਹੇਵਾਹ ਤਸ਼ੱਦਦ ਕਰਕੇ ਔਰ ਉਥੋਂ ਸਾਡਾ ਸਮਾਨ ਵੀ ਖੁਰਦ-ਬੁਰਦ ਕੀਤਾ, ਚੋਰੀ ਹੋਇਆ, ਟਰਾਲੀਆਂ ਚੋਰੀ ਹੋਈਆਂ ਔਰ ਉਹਨਾਂ ਦੇ ਸਵਾਲ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਵਰਕਰਾਂ ਨੂੰ ਸਾਰਿਆਂ ਨਾਲ ਸੰਬੰਧੀ ਗੱਲਬਾਤ ਹੋਈ ਕਿ ਉਹਨਾਂ ਨੂੰ ਸਵਾਲ ਜਵਾਬ ਜਿਹੜੇ ਨੇ ਆਉਂਦੇ ਆ, ਐਮਐਲਏ ਆਉਂਦੇ ਆ, ਇਹਨਾਂ ਨੂੰ ਪਿੰਡਾਂ ਦੇ ਵਿੱਚ ਪੁੱਛੇ ਜਾਣ, ਉਹਨਾਂ ਦੇ ਸੰਬੰਧ 'ਚ ਹੋਈ। ਦੂਸਰਾ ਸਾਡਾ ਜਿਹੜਾ ਸ਼ੰਭੂ ਥਾਣਾ ਆ, 6 ਤਰੀਕ ਨੂੰ ਉੱਥੇ ਧਰਨਾ ਆ, ਜਿਹੜਾ ਇਹ ਟਰਾਲੀਆਂ ਤੇ ਇੱਕ ਸਰਦਾਰ ਬਲਵੰਤ ਸਿੰਘ ਬਹਿਰਾਮਕੇ ਆ, ਸਾਡਾ ਆਗੂ ਆ ਸੂਬੇ ਦਾ, ਉਹਦੇ ਉੱਤੇ ਤਸ਼ੱਦਦ ਹੋਇਆ, ਹੋਰ ਜਿਹੜਾ ਬਜ਼ੁਰਗਾਂ ਦੇ ਉੱਤੇ ਤਸ਼ੱਦਦ ਹੋਇਆ, ਪੱਗਾਂ ਲੱਥੀਆਂ, ਉਹਨਾਂ ਦੇ ਸਬੰਧ ਦੇ ਵਿੱਚ ਪਰਚੇ ਕਰਾਉਣ ਦੇ ਸੰਬੰਧੀ ਜਿਹੜਾ ਸ਼ੰਭੂ ਥਾਣੇ ਦੇ ਅਗਾੜੀ ਘਿਰਾਓ ਆ, ਉਹਦੇ ਵਿੱਚ ਜਿਹੜਾ ਉਹਦੇ ਵਿਚਾਰ ਵਟਾਂਦਰਾ ਹੋਇਆ ਵੀ ਉੱਥੇ ਪਹੁੰਚਣਾ ਵੱਧ ਤੋਂ ਵੱਧ ਗਿਣਤੀ ਨੇ। ਤੀਜਾ, ਜਿਹੜੀਆਂ ਸਾਡੀਆਂ ਮੰਗਾਂ ਆ ਪੰਜਾਬ ਸਰਕਾਰ ਕੋ, ਜਿਹੜਾ ਇਹਨਾਂ ਤਸ਼ੱਦਦ ਕੀਤਾ, ਉਹਦੇ ਖਿਲਾਫ ਅਗਾੜੀ ਜੋ ਵੀ ਰਣਨੀਤੀ ਉਲੀਕੀ ਜਾ ਰਹੀ ਆ, ਉਹਦੇ ਵਿਚਾਰ ਵਟਾਂਦਰੇ ਹੋਏ ਆ ਵੀ ਇਹ ਪੰਜਾਬ ਸਰਕਾਰ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਨਜਿੱਠਣਾ ਔਰ ਕਿਵੇਂ ਇਹਨਾਂ ਦੇ ਨਾਲ ਜਿਹੜਾ ਦੋ ਹੱਥ ਕਰਨ ਦੀ ਜਿਹੜੀ ਗੱਲ ਆ ਰਹੀ ਆ ਸਾਰੀਆਂ ਜਥੇਬੰਦੀਆਂ ਦੇ ਸਾਹਮਣੇ, ਉਹਦੇ ਵਿੱਚ ਇਕੱਠ ਕਰਨ ਦੀ ਹੋਈ ਆ।
ਜਿਹੜੀ 4 ਤਰੀਕ ਦੀ ਮੀਟਿੰਗ ਰੱਖੀ ਗਈ ਸਰਕਾਰ ਨੇ, ਜਾ ਰਹੀ ਕਿਸਾਨ ਯੂਨੀਅਨ?
ਵੇਖੋ ਜੀ, 4 ਤਰੀਕ ਦੀ ਮੀਟਿੰਗ ਜਿਹੜੀ ਆ, ਕਿਸਾਨ ਜਥੇਬੰਦੀਆਂ ਨੇ ਜਿਹੜਾ ਉਹ 1 ਤਰੀਕ ਨੂੰ ਹੀ ਜਿਹੜਾ ਇੱਕ ਚਿੱਠੀ ਲਿਖ ਕੇ ਉਹਦੇ ਵਿੱਚ ਦੇ ਭੇਜ ਦਿੱਤੀ ਹੋਈ ਕਿ ਵੀ ਅਸੀਂ ਜਿਹੜਾ ਆ, ਜੇ ਪੰਜਾਬ ਸਰਕਾਰ ਵਿੱਚ ਬੈਠਦੀ ਆ ਤੇ ਅਸੀਂ ਮੀਟਿੰਗ ਨਹੀਂ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਉੱਤੇ ਅੰਨ੍ਹੇਵਾਹ ਤਸ਼ੱਦਦ ਕੀਤਾ, ਬਜ਼ੁਰਗਾਂ ਦੀਆਂ ਪੱਗਾਂ ਲੱਥੀਆਂ, ਬਜ਼ੁਰਗਾਂ ਨੂੰ ਕੁੱਟਿਆ ਗਿਆ, ਸਾਡੇ ਬੱਚਿਆਂ ਨੂੰ ਕੁੱਟਿਆ ਗਿਆ, ਬੀਬੀਆਂ ਨੂੰ ਜੇਲ੍ਹ ਵਿੱਚ, 1500 ਤੋਂ ਵੱਧ ਸਾਡਾ ਕਿਸਾਨ ਜਿਹੜਾ ਜੇਲ੍ਹ ਵਿੱਚ ਡੱਕਿਆ ਪੰਜਾਬ ਸਰਕਾਰ ਨੇ। ਔਰ ਸਾਡੀ ਜਿਹੜੀ ਆ 125 ਤੋਂ ਵੱਧ ਟਰਾਲੀ ਨਹੀਂ ਲੱਭ ਰਹੀ, ਏਸੀ ਜੋ ਫਰਿੱਜਾਂ, ਕੈਂਡੀਆਂ, ਵੱਡੀ ਗਿਣਤੀ ਦੇ ਵਿੱਚ ਜਿਹੜਾ 5-7 ਕਰੋੜ ਦਾ ਜਿਹੜਾ ਨੁਕਸਾਨ ਜਥੇਬੰਦੀਆਂ ਦਾ ਕੀਤਾ ਸਰਕਾਰ ਨੇ। ਜਦ ਤੱਕ ਉਹ ਭਰਪਾਈ ਨਹੀਂ ਕਰਦੀ, ਤਦ ਤੱਕ ਪੰਜਾਬ ਸਰਕਾਰ ਦੇ ਨਾਲ ਬੈਠਿਆ ਨਹੀਂ ਜਾਊਗਾ। ਇਸ ਕਰਕੇ ਸੈਂਟਰ ਸਰਕਾਰ ਨੂੰ ਚਿੱਠੀ ਪਾ ਚੁੱਕੇ ਹਾਂ ਆਪਾਂ। ਸੈਂਟਰ ਸਰਕਾਰ ਦਾ ਫੈਸਲਾ ਆ, ਉਹਨੇ ਪੰਜਾਬ ਦੇ ਕਿਸਾਨਾਂ ਦੇ ਨਾਲ, ਭਾਰਤ ਦੇ ਲੋਕਾਂ ਨਾਲ ਸਮਝੌਤਾ ਕਰਨਾ ਕਿ ਨਹੀਂ ਕਰਨਾ, ਕਿ ਅਗਾੜੀ ਫੇਰ ਮੋਰਚਾ ਲਵਾਉਣਾ, ਇਹ ਸੈਂਟਰ ਦੇ ਹੱਥ ਵਿੱਚ ਆ।